ਤੇ ਇਹ ਗੱਲ ਬੜੀ ਮੈਨੂੰ ਮਹਿਸੂਸ ਹੋਈ ਯਾਰ ਵੀ ਇਹ ਬਹੁਤ ਮਾੜਾ ਆ ਦਾਨਿਸ਼ ਜੀ। ਵੇਖੋ, ਇੱਕ ਤੇ ਬੰਦੇ ਨੇ ਚਲੇ ਜਾਣਾ, ਇੱਕ ਉੱਤੋਂ ਸਿਆਸਤ ਕਰਨੀ, ਉੱਤੋਂ ਨਾਲੇ ਇਲੈਕਸ਼ਨ ਤੇ ਚਲੋ ਆਉਣੀ ਆਉਣੀ ਸੀ, ਆਪਣੀ ਜਿਮਨੀ ਚੋਣ ਤੇ ਆਉਣੀ ਆਉਣੀ ਸੀ, ਪਰ ਥੋੜ੍ਹਾ ਸਬਰ ਕਰਨਾ ਚਾਹੀਦਾ ਸੀ ਇਹਨਾਂ ਨੂੰ ਨਾ। ਸਿਵਾ ਵੀ ਨਹੀਂ ਠੰਡਾ ਆਇਆ ਤੇ ਆਪਾਂ ਫੋਟੋਆਂ ਲਾ ਲਈਆਂ ਵੀ ਯਾਰ ਇਹਨਾਂ ਨੇ ਤੇ ਬੜੀ ਕਾਹਲੀ ਕੀਤੀ ਆ, ਇਹਨਾਂ ਨੇ ਤੇ ਕੋਈ ਦੇਖਿਆ ਹੀ ਨਹੀਂ ਵੀ ਅਜੇ ਯਾਰ ਭੋਗ ਵੀ ਨਹੀਂ ਪਿਆ। ਫਿਰ ਮੈਂ ਕਿਹਾ ਸੀ ਵੀ ਭੈਣ ਜੀ ਨਵਜੋਤ ਜਿਹੜੇ ਨੇ ਉਹਨਾਂ ਦੇ ਵਾਈਫ, ਉਹਨਾਂ ਨੂੰ ਟਿਕਟ ਮਿਲੇ ਤੇ ਮੈਂ ਉਹਨਾਂ ਦੀ ਫੁੱਲ ਸਪੋਰਟ ਕਰੂੰਗਾ। ਇੱਕ ਪਰਸੈਂਟ ਜੇ ਕਿਤੇ ਨਹੀਂ ਕੋਈ ਗੱਲ ਹੁੰਦੀ, ਨਹੀਂ ਉਹ ਪਰਿਵਾਰ ਲੜਨਾ ਚਾਹੁੰਦੀ, ਤੇ ਮੈਂ ਆਪਣੀ ਦਾਅਵੇਦਾਰੀ ਪੇਸ਼ ਕਰੂੰਗਾ।
ਇਹ ਬਿਲਕੁਲ ਕਿਤੇ ਨਾ ਕਿਤੇ ਸਮਾਜ ਸੇਵਾ ਨੂੰ ਲੈ ਕੇ ਤੁਹਾਡਾ ਨਾਮ ਚਰਚਾ ਚ ਆਉਂਦਾ ਹੈ। ਚੀਮਾ ਕਲਾਂ ਜਾਣਾ ਹੋਇਆ ਸੀਗਾ ਕੁਝ ਦਿਨਾਂ ਪਹਿਲਾਂ ਮੇਰਾ, ਸੱਥ 'ਚ ਬਜ਼ੁਰਗ ਬੈਠੇ ਸੀਗੇ, ਸਾਹਮਣੇ ਬੁੱਤ ਲੱਗਾ ਸੀਗਾ ਸਰਪੰਚ ਸੋਨੂ ਚੀਮਾ, ਤੇ ਮੈਂ ਸਵਾਲ ਕਰ ਲਿਆ ਸੱਥ 'ਚ ਬੈਠੇ ਬਜ਼ੁਰਗਾਂ ਨੂੰ ਕਿ ਬੜੇ ਸਰਪੰਚ ਆਏ ਬੜੇ ਗਏ, ਇੱਥੇ ਬੁੱਤ ਲਾ ਦਿੱਤਾ ਗਿਆ, ਧੱਕਾ ਕੀਤਾ ਗਿਆ ਜਾਂ ਕੋਈ ਕਾਰਨ ਸੀਗਾ ਜਾਂ ਕੋਈ ਵਾਕਈ ਕੁਝ ਦੇਣ ਹੈਗੀ ਹੈ?
ਤੇ ਲੋਕਾਂ ਦੀ ਸੇਵਾ ਭਾਵਨਾ ਨੇ ਕੰਮ ਕਰਨ ਨੂੰ ਬੈਠੇ, ਪਰ ਲੋਕਾਂ ਨੇ ਸਾਨੂੰ ਉੱਥੋਂ ਸਰਪੰਚ ਬਣਾਇਆ, ਭੈਣ ਭਰਾਵਾਂ ਸਾਡੇ ਨੇ, ਉਹ ਵੀ ਸਰਬਸੰਮਤੀ ਨਾਲ। ਤੇ ਪੰਦਰਾਂ ਸਾਲ ਸਰਬਸੰਮਤੀ ਨਾਲ ਪਿੰਡ ਚੀਮਾ ਕਲਾਂ ਤੋਂ ਬਣੇ। ਬਾਅਦ 'ਚ ਮੇਰੀ ਵਾਈਫ ਜਿਹੜੇ ਉੱਥੋਂ ਦਾ ਦੋ ਵਾਰੀ ਉੱਥੋਂ ਬਣੇ। ਫਿਰ ਭਾਜੀ ਇੱਥੋਂ ਝਬਾਲ ਤੋਂ ਆ ਕੇ ਨੁਮਾਇੰਦਗੀ ਕੀਤੀ ਉਹਨਾਂ ਨੇ। ਸਾਡੇ 'ਚ ਸੇਵਾ ਭਾਵਨਾ ਦਾ ਕੰਮ ਹੀ, ਸਾਨੂੰ ਕੋਈ ਟਿਕਟ ਐਮ ਐਲ ਏ ਦੀ ਲੜਨ ਦਾ ਕੋਈ ਸ਼ੌਂਕ ਨਹੀਂ ਸੀ।
ਸਾਥੀਓ, Punjab ਦੀ ਸਿਆਸਤ ਬਾਕੀ ਜਿਹੜੇ ਦੇਸ਼ ਦੇ ਹਿੱਸਿਆਂ ਨਾਲੋਂ ਵੱਖਰੀ ਚੱਲਦੀ ਹੈ, ਤੇ ਜੇਕਰ ਗੱਲ ਕਰੀਏ ਮਾਝੇ ਦੀ, ਮਾਝੇ ਦੇ ਲੋਕ ਨੇ ਜਿਹੜੇ ਉਹ ਜ਼ਿਆਦਾ ਉਤਸ਼ਾਹੀ ਹੁੰਦੇ ਨੇ, ਚਾਹੇ ਉਹ ਕੰਮ ਹੋਵੇ ਖੇਡਾਂ ਦੇ ਵਿੱਚ ਜਾਂ ਚਾਹੇ ਉਹ ਕੰਮ ਹੋਵੇ ਸਿਆਸਤ ਦੇ ਵਿੱਚ, ਉਹਨਾਂ ਦਾ ਜੋਸ਼ ਵੱਖਰਾ ਹੁੰਦਾ। ਜਦੋਂ ਮਾਝੇ ਦੀ ਗੱਲ ਆਉਂਦੀ ਹੈ, ਮਾਝੇ ਦੀ ਸਿਆਸਤ ਦੀ ਚਰਚਾ ਆਉਂਦੀ ਹੈ, ਤੇ ਤਰਨ ਤਾਰਨ ਹਲਕਾ ਜਿਹੜਾ ਹੈ ਉਹ ਕੋਈ ਭੁੱਲ ਨਹੀਂ ਸਕਦਾ। ਤੇ ਕਹਿੰਦੇ ਜੇਕਰ ਇਹਨਾਂ ਇਲਾਕਿਆਂ ਦੇ ਵਿੱਚੋਂ ਐਮ ਐਲ ਏ ਬਣਾਉਣਾ ਹੋਵੇ, ਮੰਤਰੀ ਬਣਾਉਣਾ ਹੋਵੇ, ਤੇ ਕਿੰਗ ਮੇਕਰ ਜਿਹੜੀ ਜੋੜੀ ਹੈ ਉਹਨਾਂ ਦੇ ਬਿਨਾਂ ਨਾ ਤੇ ਮੰਤਰੀ ਬਣਦਾ ਨਾ ਤੇ ਐਮ ਐਲ ਏ ਬਣਦਾ। ਮੈਂ ਗੱਲ ਕਰ ਰਿਹਾ ਸੋਨੂ ਮੋਨੂ ਚੀਮਾ ਦੀ। ਇਹ ਦੋ ਭਰਾਵਾਂ ਦੀ ਜੋੜੀ, ਜਿਸ ਵੀ ਐਮ ਐਲ ਏ ਨੂੰ ਸਮਰਥਨ ਦਿੱਤਾ ਉਹ ਤੇ ਜਿੱਤਦਾ ਹੀ ਹੈ, ਨਾਲ ਦੇ ਨਾਲ ਲੱਕੀ ਚਾਮ ਬਣ ਕੇ ਸਾਬਤ ਹੁੰਦੇ ਨੇ। Punjab ਦੇ ਵਿੱਚ ਵੀ ਉਹੀ ਸੱਤਾ ਦੇ ਵਿੱਚ ਆਉਂਦੇ ਨੇ, ਉਸੇ ਪਾਰਟੀ ਦਾ ਮੁੱਖ ਮੰਤਰੀ ਬਣਦਾ। ਲੇਕਿਨ ਕਿਉਂ ਸਮੇਂ-ਸਮੇਂ ਦੀ ਸਰਕਾਰਾਂ ਦੇ ਨਾਲ ਇਹਨਾਂ ਦੀ ਨਾਰਾਜ਼ਗੀ ਰਹੀ, ਕਿਉਂ ਪਾਰਟੀ ਬਦਲਣੀ ਪੈਂਦੀ ਹੈ, ਜਦ ਕਿ ਲੋਕ ਇਹਨਾਂ ਨੂੰ ਸਮਾਜ ਸੇਵਾ ਤੋਂ ਜਾਣਦੇ ਨੇ, ਲੋਕ ਚਾਹੁੰਦੇ ਨੇ। ਅੱਜ ਵੀ ਜਦੋਂ ਗੱਲਾਂ ਬਾਤਾਂ ਕਰਦੇ ਆ ਜਾ ਕੇ ਪਿੰਡਾਂ ਦੇ ਵਿੱਚ ਵਿਕਾਸ ਨੂੰ ਲੈ ਕੇ ਕਿ ਕੀ ਕੁਝ ਵਿਕਾਸ ਕਾਰਜ ਇਹਨਾਂ ਨੇ ਕੀਤੇ, ਸੋਨੂ ਚੀਮਾ ਕੀ ਕੁਝ ਕਰਕੇ ਗਏ, ਤੇ ਲੋਕ ਅੱਜ ਵੀ ਯਾਦ ਕਰਦੇ ਨੇ।
ਸੋ ਗੱਲਬਾਤ ਕਰਾਂਗੇ ਕਿਉਂਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਮਾਹੌਲ ਭਖ ਚੁੱਕਿਆ ਹੈ ਤੇ ਹੁਣ ਇਹ ਚਰਚਾ ਜਿਹੜੀ ਛਿੜ ਗਈ ਹੈ ਕਿ ਜਿਹੜੇ KING ਬਣਾਉਣ ਵਾਲੇ ਹੈ ਕਿ ਹੁਣ ਉਹ ਆਪ KING ਬਣ ਸਕਦੇ ਹੈ। ਜ਼ਰੂਰ ਇਹ ਦੁਖਦਾਈ ਹੈ ਕਿ ਸੋਨੂ ਚੀਮਾ ਸਾਡੇ ਵਿੱਚ ਨਹੀਂ ਰਹੇ। ਸ਼ਾਰਪ ਸ਼ੂਟਰਾਂ ਵੱਲੋਂ ਕਟਿੰਗ ਵਾਲੀ ਦੁਕਾਨ ਦੇ ਉੱਪਰ ਬੈਠੇ ਉਹਨਾਂ ਨੂੰ ਜਿਹੜਾ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਚੌਦਾਂ ਤਾਰੀਖ ਨੂੰ ਜਿਹੜਾ ਜਨਵਰੀ ਦੋ ਹਜ਼ਾਰ ਚੌਵੀ ਨੂੰ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਜਾਂਦੇ ਨੇ। ਉਹਨਾਂ ਦੇ ਜਿਹੜੇ ਛੋਟੇ ਭਰਾ ਮੋਨੂ ਚੀਮਾ ਸਾਡੇ ਵਿੱਚ ਮੌਜੂਦ ਨੇ, ਕਹਿੰਦੇ ਨੇ ਕਿ ਹਜ਼ਾਰਾਂ ਵੋਟ ਹੈ ਇਹਨਾਂ ਪਿੱਛੇ ਤੇ ਜਦੋਂ ਵੀ ਹੁਣ ਜਿਮਨੀ ਚੋਣ ਦਾ ਮਾਹੌਲ ਬਣਨਾ ਹੈ ਤੇ ਇਹਨਾਂ ਦੇ ਸਾਥ ਤੋਂ ਬਿਨਾਂ ਹੁਣ ਵੀ ਇਹ ਸੰਭਵ ਨਹੀਂ ਹੈਗਾ ਕਿ ਕੋਈ ਐਮਐਲਏ ਬਣ ਜੇ। ਸੋ ਗੱਲਬਾਤ ਕਰਾਂਗੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਦਾਨਿਸ਼ ਜੀ ਨਮਸਕਾਰ, ਤੁਸੀਂ ਸਾਡੇ ਘਰ ਆਏ ਜੇ, ਜੀ ਆਇਆਂ ਨੂੰ।
ਧੰਨਵਾਦ ਭਾਜੀ ਬਹੁਤ ਬਹੁਤ। ਭਾਜੀ, ਪਹਿਲਾ ਸਵਾਲ ਤੇ ਇਹ ਹੈ ਕਿ ਹੁਣ ਜਿਹੜੇ KING ਬਣਾਉਂਦੇ ਸੀਗੇ ਕਿ ਹੁਣ ਉਹ ਆਪ KING ਬਣਨ ਦੇ ਚਾਹਵਾਨ ਨੇ ਤੇ ਤਿਆਰੀ ਕੱਸ ਲਈ ਹੈ KING ਬਣਨ ਦੀ?
ਵੇਖੋ ਜੀ, ਪਹਿਲਾਂ ਤੇ ਨਾ ਬਹੁਤ ਮਾੜਾ ਆਇਆ ਵਾ ਆਪਣੇ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਜੋ ਸਾਡੇ ਇੱਥੋਂ ਦੇ ਵਿਧਾਇਕ ਸੀ, ਸਾਡੀ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਸੀ ਅਤੇ ਬਹੁਤ ਵਧੀਆ ਇਨਸਾਨ ਸੀ। ਉਹਨਾਂ ਦੇ ਜਾਣ ਨਾਲ ਮੈਨੂੰ ਬਹੁਤ ਦੁੱਖ ਲੱਗਾ। ਜਿਹੜੀ ਰਹੀ ਵੇਖੋ KING ਦੀ ਗੱਲ, ਉਹ ਪਰਮਾਤਮਾ ਹੀ ਬਣਾਵੇ ਤਾਂ ਫੇਰ ਹੀ KING ਬਣਦਾ ਬੰਦਾ। ਬਾਕੀ ਜਿਹੜੀ ਗੱਲ ਤੋਂ ਮੈਂ ਇਹ ਗੱਲ ਸ਼ੁਰੂ ਕੀਤੀ ਆ ਵੀ ਉਹਨਾਂ ਨੇ ਜਦੋਂ ਦੁਨੀਆ ਤੋਂ ਚਲੇ ਗਏ ਅਤੇ ਸਿਆਸਤ ਕਰਨੀ ਬਣਦੀ ਨਹੀਂ ਸੀ ਇੱਥੇ। ਦਾਨਿਸ਼ ਦੀ ਗੱਲ ਤਾਂ ਸਭ ਤੋਂ ਵੱਡੀ ਇਹ ਹੈ ਨਾ ਵੀ ਆਪਾਂ ਨੂੰ ਨਾ ਉਸ ਪਰਿਵਾਰ ਨਾਲ ਖੜ੍ਹਨਾ ਚਾਹੀਦਾ ਸੀ।
ਉਹ ਹਜੇ ਭੋਗ ਨਹੀਂ ਸੀ ਪਿਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ। ਉਹ ਦਸ ਦਸ ਫੋਟੋਆਂ ਲਾ ਕੇ ਕਲਾਜ ਬਣਾ ਕੇ ਦਾਅਵੇਦਾਰੀਆਂ ਠੋਕਤੀਆਂ। ਉਹ ਸ਼ਾਇਦ ਜਿਨ੍ਹਾਂ ਨੂੰ ਕਦੀ ਨਾਲ ਵਰਕਰੀ ਕਰਦੇ ਵੀ ਨਹੀਂ ਵੇਖਿਆ, ਉਹਨਾਂ ਨੇ ਵੀ ਦਾਅਵੇਦਾਰੀਆਂ ਠੋਕ ਦਿੱਤੀਆਂ ਕਿ ਅਸੀਂ ਤੇ ਮਤਲਬ ਬੜੇ ਚਾਹਵਾਨ ਆ ਤੇ ਸਾਡਾ ਨਾਮ ਵੀ ਲਿਸਟ 'ਚ ਹੈਗਾ। ਪਤਾ ਨਹੀਂ ਪੋਸਟ ਕਿੰਨੇ ਪਾਈ, ਕਿਉਂ ਪਾਈ, ਕੀ ਮਕਸਦ ਸੀਗਾ, ਲੇਕਿਨ ਬਦਨਾਮੀ ਬਹੁਤ ਹੋਈ ਕਿ ਕਿਉਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਪਹਿਲਾਂ ਦਾਅਵੇਦਾਰੀ ਠੋਕਤੀ ਹੈ ਤੇ ਬਾਕੀ ਪਾਰਟੀਆਂ ਵਾਲੇ ਸਰਗਰਮ ਨਹੀਂ ਸੀ ਹੋਏ।
ਵੇਖੋ ਜੀ, ਮੈਂ ਜਦੋਂ ਜੁਆਇਨਿੰਗ ਕੀਤੀ ਸੀ ਨਾ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ, ਮੈਨੂੰ ਮਨੀਸ਼ ਸਿਸੋਦੀਆ ਜੀ ਡਿਪਟੀ ਸੀ ਐਮ ਸਾਡੇ ਦਿੱਲੀ ਤੋਂ, ਉਹ ਆਏ ਸੀ ਖੁਦ ਜੁਆਇਨਿੰਗ ਕਰਾਉਣ। ਉਦੋਂ ਪੈਂਹਠ ਸਰਪੰਚ ਲੈ ਕੇ ਅਸੀਂ ਜੁਆਇਨਿੰਗ ਕੀਤੀ ਹੈ ਜੀ। ਅਤੇ ਮੈਂ ਅੱਜ ਤੱਕ ਜਾ ਕੇ ਕਦੀ ਪਾਰਟੀ ਨੂੰ ਇਹ ਨਹੀਂ ਕਿਹਾ ਵੀ ਮੈਨੂੰ ਕੋਈ ਅਹੁਦਾ ਦਿਓ, ਮੈਨੂੰ ਕੋਈ ਤੁਸੀਂ ਮੈਂਬਰਸ਼ਿਪ ਦਿਓ, ਵੀ ਸੇਵਾ ਭਾਵਨਾ ਨਾਲ ਹੀ ਅਸੀਂ ਲੋਕਾਂ ਦੇ ਕੰਮ ਕਰਦੇ ਹਾਂ ਇੱਥੇ ਬੈਠ ਕੇ ਝਬਾਲ 'ਚ, ਤਰਨਤਾਰਨ, ਜਿੱਥੇ ਵੀ ਕੋਈ ਭੈਣ ਭਰਾ ਸਾਨੂੰ ਬੁਲਾਉਂਦਾ ਸੀ ਉਹਦੇ ਕੰਮ ਖੁਦ ਕਰਾਉਣ ਜਾਈਦਾ ਸੀ। ਬਾਕੀ ਮੈਂ ਆਪਣੇ ਦਫ਼ਤਰ ਬੈਠ ਕੇ ਰੋਜ਼ਾਨਾ ਹੀ ਕਰਾਉਣਾ ਵਾ। ਅਤੇ ਇਹ ਗੱਲ ਬੜੀ ਮੈਨੂੰ ਮਹਿਸੂਸ ਹੋਈ ਯਾਰ ਵੀ ਇਹ ਬਹੁਤ ਮਾੜਾ ਆਇਆ ਦਾਨਿਸ਼ ਜੀ। ਵੇਖੋ, ਇੱਕ ਤਾਂ ਬੰਦੇ ਨੇ ਚਲੇ ਜਾਣਾ, ਇੱਕ ਉੱਤੋਂ ਸਿਆਸਤ ਕਰਨੀ, ਉੱਤੋਂ ਨਾਲੇ ਇਲੈਕਸ਼ਨ ਤਾਂ ਚਲੋ ਆਉਣੀ ਆਉਣੀ ਸੀ, ਆਪਣੀ ਜਿਮਨੀ ਚੋਣ ਤਾਂ ਆਉਣੀ ਆਉਣੀ ਸੀ, ਪਰ ਥੋੜ੍ਹਾ ਸਬਰ ਕਰਨਾ ਚਾਹੀਦਾ ਸੀ ਇਹਨਾਂ ਨੂੰ ਨਾ। ਸੇਵਾ ਵੀ ਨਹੀਂ ਠੰਡਾ ਹੋਇਆ ਅਤੇ ਆਪਾਂ ਫੋਟੋਆਂ ਲਾ ਲਈਆਂ। ਸਾਡੀ ਪਾਰਟੀ ਦਾ ਇੱਕ ਕ੍ਰਾਈਟੀਰੀਆ ਵਾ, ਉਹਦੇ ਵਿੱਚ ਸਾਨੂੰ ਖਰੇ ਉਤਰਨਾ ਪੈਣਾ, ਉਹਦਾ ਬਕਾਇਦਾ ਸਾਡੇ ਸਰਵੇ ਹੋਣਾ ਵਾ, ਔਰ ਪਾਰਟੀ 'ਤੇ ਜਿਹੜਾ ਚੰਗਾ ਕੰਮ ਕਰੋ ਉਹਨੂੰ ਟਿਕਟ ਮਿਲ ਜਾਂਦੀ ਤਾਂ ਕੋਈ ਇਤਰਾਜ਼ ਨਹੀਂ ਸੀ। ਪਹਿਲਾਂ ਤਾਂ ਵੇਖੋ ਉਸ ਆਪਣੇ ਉਹਨਾਂ ਨੂੰ ਪਰਿਵਾਰ ਨਾਲ ਆਪਾਂ ਨੂੰ ਖਲੋਣਾ ਚਾਹੀਦਾ ਸੀ। ਅਤੇ ਉਹਨਾਂ ਦੀ ਵਾਈਫ ਨੂੰ ਮੈਂ ਬੇਨਤੀ ਕੀਤੀ ਸੀ ਵੀ ਉਹਨਾਂ ਦੀ ਵਾਈਫ ਨੂੰ ਜਿਹੜੀ ਟਿਕਟ ਮਿਲੇ, ਅਤੇ ਚਲੋ ਡੇਢ ਸਾਲ ਦੀ ਗੱਲ ਹੈ, ਕਿਹੜੀ ਗੱਲ ਹੈ।
ਤੇ ਉਹਨਾਂ ਨੂੰ ਬਣਾਇਆ ਜਾਵੇ, ਉਹਨਾਂ ਨੂੰ ਪਾਰਟੀ ਟਿਕਟ ਦੇਵੇ ਤੇ ਸਾਰਾ ਹੀ ਧੜਾ ਸਾਡਾ ਆਮ ਆਦਮੀ ਪਾਰਟੀ ਦਾ ਉਹਨਾਂ ਨਾਲ ਸਪੋਰਟ ਕਰਨੀ ਚਾਹੀਦੀ ਸੀ। ਪਰ ਜਦੋਂ ਮੈਨੂੰ ਇਹ ਗੱਲ ਮਹਿਸੂਸ ਹੋਈ ਵੀ ਯਾਰ ਇਹਨਾਂ ਨੇ ਤੇ ਬੜੀ ਕਾਹਲੀ ਕੀਤੀ ਆ, ਇਹਨਾਂ ਨੇ ਤੇ ਕੋਈ ਦੇਖਿਆ ਹੀ ਨਹੀਂ ਵੀ ਅਜੇ ਯਾਰ ਭੋਗ ਵੀ ਨਹੀਂ ਪਿਆ। ਫਿਰ ਮੈਂ ਕਿਹਾ ਸੀ ਵੀ ਭੈਣ ਜੀ ਨਵਜੋਤ ਜਿਹੜੇ ਨੇ ਉਹਨਾਂ ਦੇ ਵਾਈਫ, ਉਹਨਾਂ ਨੂੰ ਟਿਕਟ ਮਿਲੇ ਤੇ ਮੈਂ ਉਹਨਾਂ ਦੀ ਫੁੱਲ ਸਪੋਰਟ ਕਰੂੰਗਾ।
ਹੂੰ
ਇੱਕ ਪਰਸੈਂਟ ਜੇ ਕਿਤੇ ਨਹੀਂ ਕੋਈ ਗੱਲ ਹੁੰਦੀ, ਨਹੀਂ ਉਹ ਪਰਿਵਾਰ ਲੜਨਾ ਚਾਹੁੰਦੀ, ਤੇ ਮੈਂ ਆਪਣੀ ਦਾਅਵੇਦਾਰੀ ਪੇਸ਼ ਕਰੂੰਗਾ।
ਹੂੰ ਇਹ ਬਿਲਕੁਲ ਕਿਤੇ ਨਾ ਕਿਤੇ ਸਮਾਜ ਸੇਵਾ ਨੂੰ ਲੈ ਕੇ ਤੁਹਾਡਾ ਨਾਮ ਚਰਚਾ ਚ ਆਉਂਦਾ ਹੈ।
ਹਾਂਜੀ,
ਚੀਮਾ ਕਲਾਂ ਜਾਣਾ ਹੋਇਆ ਸੀਗਾ ਕੁਝ ਦਿਨਾਂ ਪਹਿਲਾਂ ਮੇਰਾ, ਸੱਥ 'ਚ ਬਜ਼ੁਰਗ ਬੈਠੇ ਸੀਗੇ, ਸਾਹਮਣੇ ਬੁੱਤ ਲੱਗਾ ਸੀਗਾ ਸਰਪੰਚ ਸੋਨੂ ਚੀਮਾ, ਤੇ ਮੈਂ ਸਵਾਲ ਕਰ ਲਿਆ ਸੱਥ 'ਚ ਬੈਠੇ ਬਜ਼ੁਰਗਾਂ ਨੂੰ ਕਿ ਬੜੇ ਸਰਪੰਚ ਆਏ ਬੜੇ ਗਏ, ਇੱਥੇ ਬੁੱਤ ਲਾ ਦਿੱਤਾ ਗਿਆ, ਧੱਕਾ ਕੀਤਾ ਗਿਆ ਜਾਂ ਕੋਈ ਕਾਰਨ ਸੀਗਾ ਜਾਂ ਕੋਈ ਵਾਕਈ ਕੁਝ ਦੇਣ ਹੈਗੀ ਹੈ? ਉਹਨਾਂ ਦਾ ਜਵਾਬ ਸੀਗਾ ਸੜਕਾਂ ਜਿੱਥੇ ਤੁਸੀਂ ਤੁਰੇ ਫਿਰਦੇ ਹੋ ਉਹਨਾਂ ਦੀ ਦੇਣ ਹੈ, ਇਹ ਜਿਹੜੇ ਕੰਮ ਤੁਸੀਂ ਦੇਖ ਰਹੇ ਹੋ, ਜਿਹੜੇ ਪਿੰਡ ਦਾ ਸੁੰਦਰੀਕਰਨ ਦੇਖ ਰਹੇ ਹੋ, ਕਹਿੰਦੇ ਉਹ ਪਿੰਡ ਸੀਗਾ ਜਿੱਥੇ ਲੋਕ ਲੋਕਾਂ ਨੂੰ ਨਾਮ ਹੀ ਨਹੀਂ ਸੀ ਪਤਾ, ਤੇ ਭਲਿਆਂ ਵੇਲਿਆਂ ਵੇਲੇ ਉੱਥੇ ਮੁੱਖ ਮੰਤਰੀ Punjab ਦੇ ਆ ਕੇ ਬੈਠਿਆ ਕਰਦੇ ਸੀਗੇ। ਇੰਨਾ ਨਾਂ ਬਣਾਇਆ, ਸਮਾਜ ਸੇਵਾ ਅੱਜ ਵੀ ਚੱਲਦੀ ਹੈ ਤੁਹਾਡੀ। ਦੇਖਿਆ ਕਿਸ ਤਰੀਕੇ ਨਾਲ ਕੋਵਿਡ ਵੇਲੇ ਲੋਕਡਾਊਨ ਦੇ ਵਿੱਚ ਤੁਸੀਂ ਰਾਸ਼ਨ ਪਹੁੰਚਾਉਂਦੇ ਰਹੇ, ਅੱਜ ਵੀ ਲੋਕ ਆਉਂਦੇ ਆ। ਇਹ ਸਮਾਜ ਸੇਵਾ ਕਿਤੇ ਨਾ ਕਿਤੇ ਕਰਦੇ ਹੋ, ਲੇਕਿਨ ਰਾਜਨੀਤੀ ਦੇ ਵਿੱਚ ਇਹ ਆਉਣਾ, ਫਿਰ ਉਸ ਤੋਂ ਬਾਅਦ ਸਮੇਂ-ਸਮੇਂ ਸਿਰ ਜਦੋਂ ਵੀ ਤੁਸੀਂ ਪਾਰਟੀ ਬਦਲਦੇ ਹੋ, ਉਹਦਾ ਕੀ ਕਾਰਨ ਰਹਿੰਦਾ ਹੈ ਕਿ ਲੋਕ ਜਾਣਦੇ ਸਮਾਜ ਸੇਵਾ ਕਰਨਾ, ਲੇਕਿਨ ਸਿਆਸਤ ਵੀ ਨਾਲ ਨਾਲ ਚੱਲਦੀ ਹੈ, ਤੇ ਪਾਰਟੀ ਕਿਉਂ ਬਦਲਣ ਦੀ ਲੋੜ ਪੈਂਦੀ ਹੈ, ਕਿਉਂ ਨਾਰਾਜ਼ਗੀ ਰਹਿੰਦੀ ਹੈ? ਜਿਹੜੇ ਐਮਐਲਏ ਇੱਕ ਵਾਰ ਜਿਤਾ ਦਿੰਦੇ ਹੋ, ਫਿਰ ਉਹਨਾਂ ਦੇ ਨਾਲ ਤੁਹਾਡਾ ਦੁਬਾਰਾ ਸਮਰਥਨ ਨਹੀਂ ਹੁੰਦਾ।
ਵੇਖੋ ਜੀ, ਇੱਕ ਛੋਟੇ ਜਿਹੇ ਪਿੰਡ ਤੋਂ, ਚੀਮਾ ਕਲਾਂ ਤੋਂ ਉੱਠ ਕੇ ਉੱਥੇ ਸਾਡਾ ਜਨਮ ਹੋਇਆ। ਸਾਡੀ ਜਨਮ ਭੂਮੀ ਔਰ ਮਰਨ ਭੂਮੀ ਸਾਡੀ ਸਾਡਾ ਪਿੰਡ ਜੱਦੀ ਚੀਮਾ ਕਲਾਂ ਵਾ ਜੀ, ਬਾਰਡਰ ਦੇ ਬਿਲਕੁਲ ਲਾਗੇ ਆ ਸਾਡਾ ਪਿੰਡ ਆ। ਜਦੋਂ ਭਾਜੀ ਵੇਖੋ ਅਠਾਰਾਂ ਸਾਲ ਦੇ ਸੀ ਜਦੋਂ ਉਹਨਾਂ ਨੂੰ ਪਹਿਲੀ ਸਰਪੰਚੀ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ, ਅਤੇ ਮੈਂ ਦੋ ਸਾਲ ਛੋਟਾ ਉਹਨਾਂ ਤੋਂ, ਅਤੇ ਮੈਂ ਉਦੋਂ ਦਾ ਹੀ ਆਪਣੇ ਵੀਰ ਦੇ ਨਾਲ ਲੱਗਾ ਹਾਂ ਅਤੇ ਲੋਕਾਂ ਦੀ ਸੇਵਾ ਭਾਵਨਾ ਨਾਲ ਕੰਮ ਕਰਨ ਨੂੰ ਬੈਠੇ।
ਹੂੰ
ਪਰ ਲੋਕਾਂ ਨੇ ਸਾਨੂੰ ਉੱਥੋਂ ਸਰਪੰਚ ਬਣਾਇਆ, ਭੈਣ ਭਰਾਵਾਂ ਸਾਡੇ ਨੇ, ਉਹ ਵੀ ਸਰਬਸੰਮਤੀ ਨਾਲ, ਅਤੇ ਪ ਪੰਦਰਾਂ ਸਾਲ ਸਰਬਸੰਮਤੀ ਨਾਲ ਪਿੰਡ ਚੀਮਾ ਕਲਾਂ ਤੋਂ ਬਣੇ।
ਹੂੰ
ਬਾਅਦ 'ਚ ਮੇਰੀ ਵਾਈਫ ਜਿਹੜੇ ਉੱਥੋਂ ਦਾ ਦੋ ਵਾਰੀ ਉੱਥੋਂ ਬਣੇ।
ਹੂੰ
ਫਿਰ ਭਾਜੀ ਇੱਥੋਂ ਝਬਾਲ ਤੋਂ ਆ ਕੇ ਨੁਮਾਇੰਦਗੀ ਕੀਤੀ ਉਹਨਾਂ ਨੇ।
ਹੂੰ
ਸਾਡੇ 'ਚ ਸੇਵਾ ਭਾਵਨਾ ਦਾ ਕੰਮ ਹੀ, ਸਾਨੂੰ ਕੋਈ ਟਿਕਟ ਐਮ ਐਲ ਏ ਦੀ ਲੜਨ ਦਾ ਕੋਈ ਸ਼ੌਂਕ ਨਹੀਂ ਸੀ, ਨਾ ਹੀ ਇਹੋ ਜਿਹੀ ਕਦੀ ਕਿਸੇ ਪਾਰਟੀ ਕੋਲ ਜਾ ਕੇ ਮੰਗ ਕੀਤੀ ਆ।
ਹੂੰ
ਪਰ ਪਹਿਲਾਂ ਸਾਡਾ ਹਲਕਾ ਜਿਹੜਾ ਅਟਾਰੀ ਹੁੰਦਾ ਸੀ ਜੀ, ਉਹਦੇ 'ਚ ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ, ਉਹਨਾਂ ਨੂੰ ਮੁੱਖ ਮੰਤਰੀ ਦੂਜਾ ਮੰਤਰੀ ਬਣਾਇਆ, ਐਮ ਐਲ ਏ ਬਣਾ ਕੇ ਮੰਤਰੀ ਬਣਾਇਆ ਜੀ।
ਹੂੰ
ਉਦੋਂ ਵੇਖੋ ਪਾਰਟੀਆਂ ਹੈਗੀਆਂ ਸੀ ਦੋ, ਅਤੇ ਸਾਰੇ Punjab ਨੂੰ ਪਤਾ ਜੀ ਵੀ ਕਾਂਗਰਸ ਜਾਂ ਅਕਾਲੀ ਦਲ, ਪਰ ਅਸੀਂ ਉਦੋਂ ਅਕਾਲੀ ਦਲ ਨੂੰ ਚੂਜ਼ ਕੀਤਾ ਕਿਉਂਕਿ ਠੀਕ ਸੀ ਉਹਦੇ ਟਾਈਮ 'ਤੇ ਅਕਾਲੀ ਦਲ ਕੰਮ ਕਰਦਾ ਪਿਆ ਸੀ ਅਤੇ ਕੰਮ ਕੰਮ ਵਾਸਤੇ ਹੀ ਅਸੀਂ ਲੋਕਾਂ ਦੇ ਵਾਸਤੇ ਸਾਰੀ ਇਹ ਸਰਪੰਚੀਆਂ ਲਈਆਂ ਸੀ।
ਹੂੰ ਹੂੰ
ਜਦੋਂ ਸਾਡਾ ਹਲਕਾ ਬੰਦੀ ਹੋਈ ਜੀ ਤੇ ਹਰਮੀਤ ਸਿੰਘ ਜਿਹੜਾ ਵਾ ਉਹ ਇੱਥੋਂ ਦਾ ਆਜ਼ਾਦ ਕੈਂਡੀਡੇਟ ਵੱਲੋਂ ਉਹਨੇ ਕੰਟੈਕਟ ਜਾਂ ਚੂਜ਼ ਕੀਤਾ, ਅਸੀਂ ਉਹਦੀ ਹੈਲਪ ਕੀਤੀ ਤੇ ਛਿਆਲੀ ਸੌ ਵੋਟ ਤੇ ਲਾ ਕੇ ਉਹਨੂੰ ਜਿਤਾਇਆ। ਉਸ ਤੋਂ ਬਾਅਦ ਉਹਨੂੰ ਮਤਲਬ ਪਤਾ ਨਹੀਂ ਕਿਹੜੀ ਮਤਲਬ ਗਿੱਦੜ ਸਿੰਗੀ ਸੁੰਘ ਗਈ, ਜਿਹੜਾ ਕਿ ਉਹਨੇ ਕੁਰਸੀ 'ਤੇ ਬੈਠ ਕੇ ਕਿਸੇ ਦਾ ਕੰਮ ਤੇ ਕੋਈ ਕਰਨਾ, ਕਿਸੇ ਦਾ ਭਲਾ ਹੀ ਨਹੀਂ ਕੀਤਾ। ਲੜਾਈਆਂ ਝਗੜੇ ਕਲੇਸ਼, ਉਹ ਸਾਰੀ ਗੱਲ ਦਾ ਪਤਾ, ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ ਵੀ ਬਹੁਤ ਜ਼ਿਆਦਾ ਸਾਡੇ ਹਲਕੇ ਦਾ ਨੁਕਸਾਨ ਹੋਇਆ, ਜਿਹੜੇ ਭੈਣ ਭਰਾਵਾਂ ਦੇ ਝੂਠੇ ਸੱਚੇ ਪਰਚੇ ਵੀ ਹੋਏ ਜੀ। ਉਹਦੀ ਵਜ੍ਹਾ ਨਾਲ ਫਿਰ ਆਪਾਂ ਪਾਰਟੀ ਉਹ ਛੱਡਣੀ ਪਈ ਜੀ ਸਾਨੂੰ। ਫਿਰ ਆਪਾਂ ਕਾਂਗਰਸ ਪਾਰਟੀ ਦਾ ਜਿਹੜਾ ਫੜਿਆ ਦਾਮਨ ਜੀ, ਤੇ ਉਹਦੇ ਵਿੱਚ ਆਪਾਂ ਡਾਕਟਰ ਅਗਨੀਹੋਤਰੀ ਜੀ ਤੁਹਾਡੇ ਜੋ ਤਰਨ ਤਾਰਨ ਉਹ ਵੀ ਨਹੀਂ ਰਹੇ ਅੱਜ ਦੀ ਦੁਨੀਆ, ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਆਪਾਂ ਸਤਾਰਾਂ ਸੋਲਾਂ ਸਤਾਰਾਂ ਹਜ਼ਾਰ ਨਾਲ ਜਿਤਾਇਆ। ਫਿਰ ਉਹਨਾਂ ਨਾਲ ਜਿਹੜੇ ਸਮਝ ਲਿਓ ਵੀ ਮੈਂ ਤੇ ਛਾਂਗੂ ਮਾਂਗੂ ਗਈ ਨਾ ਵੀ ਜਿਹੜੇ ਨਾਲ ਸੀ ਉਹ ਡਾਕਟਰ ਸਾਹਿਬ ਬਹੁਤ ਵਧੀਆ ਬੰਦੇ ਸੀ, ਪਰ ਜਿਹੜੇ ਨਾਲ ਛਾਂਗੂ ਮਾਂਗੂ ਉਹਨਾਂ ਨੇ ਪਾਰਟੀ ਚੱਲਣ ਨਹੀਂ ਦਿੱਤੀ ਜੀ, ਉਹਨਾਂ ਨੂੰ ਐਮ ਐਲ ਏ ਕਰਨ ਨਹੀਂ ਦਿੱਤੀ, ਤੇ ਉਹਦੇ ਵਿੱਚ ਵੀ ਬੜਾ ਭ੍ਰਿਸ਼ਟਾਚਾਰ ਤੇ ਉਹ ਕੁਝ ਜੋ ਹਰਮੀਤ ਸਿੰਘ ਨੇ ਕੀਤਾ ਸੋ ਹੀ ਉਹਨੇ ਕੀਤਾ ਜੀ। ਫਿਰ ਵਿਕਲਪ ਜਿਹੜਾ ਮਤਲਬ ਤੀਜੀ ਪਾਰਟੀ ਦਾ ਵਿਕਲਪ ਸੀ ਉਹ ਸਾਡੇ ਕੋਲ ਸੀ ਆਮ ਆਦਮੀ ਪਾਰਟੀ ਜੀ। ਆਮ ਆਦਮੀ ਪਾਰਟੀ ਦੀਆਂ ਸਾਨੂੰ ਪਾਲਿਸੀਆਂ ਵਧੀਆ ਲੱਗੀਆਂ। ਸਾਡੇ ਸੁਪਰੀਮੋ ਜਿਹੜੇ ਕੇਜਰੀਵਾਲ ਜੀ ਆ, ਉਹਨਾਂ ਦੀਆਂ ਜਦੋਂ ਪਾਲਿਸੀਆਂ ਦੇਖੀਆਂ, ਮੈਂ ਮਨੀਸ਼ ਸਿਸੋਦੀਆ ਜੀ ਨਾਲ ਸੰਪਰਕ ਕੀਤਾ ਜੀ, ਸਾਡੀ ਪਾਰਟੀ ਨੇ ਸੰਪਰਕ ਕੀਤਾ ਜਿੰਨੇ ਭੈਣ ਭਰਾ ਸੀ, ਫਿਰ ਉਹਨਾਂ ਸਾਨੂੰ ਜੁਆਇਨਿੰਗ ਕਰਾਇਆ। ਫਿਰ ਡਾਕਟਰ ਕਸ਼ਮੀਰ ਸਿੰਘ ਹੁਣਾਂ ਦੀ ਠੋਕ ਕੇ ਮਦਦ ਕੀਤੀ ਜੀ, ਉਹਨਾਂ ਨੂੰ ਬਣਾਇਆ ਜੀ। ਉਹਨਾਂ ਨੂੰ ਬਣਾਉਣ ਤੋਂ ਬਾਅਦ ਉਹਨਾਂ ਦੀ ਸਿਹਤ ਨਾ ਹੀ ਠੀਕ ਹੋਣ ਕਰਕੇ ਤਿੰਨ ਸਾਲ ਦੇ ਵਿੱਚ ਉਹਨਾਂ ਦਾ ਅੱਜ ਜੀਵਨ ਦਾ ਜਿਹੜਾ ਸਮਾਪਤੀ ਹੋ ਗਈ ਜੀ। ਹੁਣ ਇਹੀ ਗੱਲਾਂ ਤੋਂ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਚਲੋ ਯਾਰ ਬੰਦਾ ਇੱਕ ਦੁਨੀਆ ਤੋਂ ਚਲੇ ਜਾਣਾ ਤੇ ਉੱਥੇ ਸਿਆਸਤ ਕਰਨੀ ਬਣਦੀ ਨਹੀਂ। ਜੇ ਡਾਕਟਰ ਸਾਹਿਬ ਦੀ ਭਲਮਾਨਸੀ ਵੱਲ ਵੇਖੀ, ਡਾਕਟਰ ਸਾਹਿਬ ਬਹੁਤ ਵਧੀਆ ਬੰਦੇ ਸੀ ਕਸ਼ਮੀਰ ਸਿੰਘ ਸੋਹਲ ਜੀ, ਉਹਨਾਂ ਦੀ ਵਾਈਫ ਦੀ ਬਣਦੀ ਵੀ ਹੈ ਟਿਕਟ, ਤੇ ਮੈਂ ਪਾਰਟੀ ਨੂੰ ਕਹੂੰਗਾ ਵੀ ਦਿਓ ਉਹਨਾਂ ਨੂੰ ਟਿਕਟ, ਅਸੀਂ ਨਾਲ ਸਾਰੇ ਚੱਲਾਂਗੇ ਭੈਣ ਭਰਾ। ਇਸ ਕਰਕੇ ਮੈਂ ਸਾਰੀ ਭੈਣ ਭਰਾਵਾਂ ਨੂੰ ਸੱਦ ਕੇ ਇਹ ਤੋਂ ਬੇਨਤੀ ਕੀਤੀ।
ਪਰ ਅੱਜ ਜਿਸ ਤਰੀਕੇ ਨਾਲ ਹਲਕੇ ਦੇ ਹਾਲ ਨੇ, ਲੋਕ ਕਹਿੰਦੇ ਆ, ਦੁਕਾਨਦਾਰ ਡਰਦੇ ਆ ਕਿ ਕਿਹੜੇ ਵੇਲੇ ਫਿਰੌਤੀ ਆ ਜਾਣੀ ਤੇ ਕਿਹੜੇ ਵੇਲੇ ਫਾਇਰਿੰਗ ਹੋ ਜਾਣੀ ਹੈ, ਤੇ ਕੂੜੇ ਦੇ ਡੰਪ ਜਗ੍ਹਾ ਜਗ੍ਹਾ ਵੱਡੇ ਵੱਡੇ ਢੇਰ ਲੱਗੇ ਆ। ਅੱਜ ਲੋਕ ਤਰਸਦੇ ਆ ਕਿ ਕਦੋਂ ਸਾਫ਼ ਸਫਾਈ ਹੋਊਗੀ, ਸ਼ਹਿਰ ਵਧੀਆ ਬਣੂਗਾ। ਚਾਹੇ ਉਹ ਮੁੱਦਾ ਹੋਵੇ, ਆਪਾਂ ਗੱਲ ਕੀਤੀ ਹੈ ਕੂੜੇ ਦੀ, ਚਾਹੇ ਉਹ ਮੁੱਦਾ ਹੋਵੇ ਫਿਰੌਤੀਆਂ ਦੀ, ਚੋਰੀਆਂ ਦੀ, ਡਕੈਤੀਆਂ ਦੀ, ਪਾਰਕਿੰਗ ਦੀ ਸਮੱਸਿਆ ਬੜੀ ਵੱਡੀ ਹੈ ਸ਼ਹਿਰ ਦੇ ਵਿੱਚ। ਨਾ ਤੇ ਅੱਜ ਨਗਰ ਕੌਂਸਲ ਦਾ ਪ੍ਰਧਾਨ ਹੈ, ਚੋਣ ਪਹਿਲਾਂ ਐਮ ਸੀ ਦਸ ਸਾਲ ਬਾਅਦ ਹੁੰਦੀ ਹੈ, ਫਿਰ ਨਾ ਤੇ ਹੁਣ ਹਲਕੇ ਕੋਲ ਆਪਣਾ ਕੋਈ ਐਮ ਪੀ ਹੈ, ਖਡੂਰ ਸਾਹਿਬ ਹਲਕਾ ਜਿਹੜਾ ਚੁਣਿਆ ਗਿਆ ਸੀਗਾ ਉਹਨਾਂ ਦਾ ਐਮ ਪੀ ਵੀ ਨਹੀਂ ਹੈਗਾ ਸਾਡੇ ਕੋਲ, ਤੇ ਨਾ ਤੇ ਹੁਣ ਐਮ ਐਲ ਏ ਸਾਹਿਬ ਰਹੇ ਨੇ। ਵਿਕਾਸ ਕਾਰਜ ਬਹੁਤ ਹਜੇ ਜਿਹੜੇ ਹੋਣ ਵਾਲੇ ਪਏ ਨੇ, ਸੁਪਨੇ ਬਹੁਤ ਨੇ ਲੋਕਾਂ ਦੇ ਕਿ ਸ਼ਾਇਦ ਇਹ ਵੀ ਗੁਰੂ ਨਗਰੀ ਹੈ ਤੇ ਇਹਦਾ ਵੀ ਵਿਕਾਸ ਹੋਏਗਾ, ਉਹ ਕੰਮ ਹੋਣਗੇ, ਲੇਕਿਨ ਉਹ ਹੋ ਨਹੀਂ ਪਾ ਰਹੇ, ਉਹ ਲਗਾਤਾਰ ਅੜਚਨਾਂ ਦੇ ਅੜਚਨਾਂ ਆ ਰਹੀਆਂ ਨੇ ਲਗਾਤਾਰ।
ਵੇਖੋ ਜੀ, ਮੈਂ ਤੁਹਾਨੂੰ ਦੱਸਿਆ ਵੀ ਉਹਨਾਂ ਦੀ ਸਿਹਤ ਨਹੀਂ ਵੀ ਠੀਕ ਹੋਣ ਕਰਕੇ ਫਿਰ ਵੀ ਜਿੰਨੇ ਜੋਗੇ ਹੈਗੇ ਸੀ ਐਮ ਐਲ ਏ ਸਾਹਿਬ ਨੇ ਬਹੁਤ ਕੰਮ ਕੀਤਾ, ਮੈਂ ਕਹਿਣਾ ਨਹੀਂ ਚਾਹੀਦਾ।
ਦੂਸਰਾ ਨੰਬਰ ਇਹ ਹੈ ਵੀ ਸਾਨੂੰ ਇਹ ਪਿਛਲੀ ਸਰਕਾਰ ਨੇ ਕੁਝ ਛੱਡ ਕੇ ਨਹੀਂ ਗਈ ਸੀ ਖਜ਼ਾਨੇ ਦੇ ਵਿੱਚ।
ਹੂੰ
ਖਜ਼ਾਨਾ ਇਹਨਾਂ ਨੇ ਦੇਖ ਲਓ ਤੁਸੀਂ ਸਾਰੇ, ਮਨਪ੍ਰੀਤ ਜੀ ਕਹਿੰਦੇ ਨੇ ਖਜ਼ਾਨਾ ਖਾਲੀ ਆ। ਫਿਰ ਇਹ ਸੀ ਇਲੈਕਸ਼ਨਾਂ ਬੜੀਆਂ ਆਈਆਂ ਇਹਦੇ ਦੌਰਾਨ, ਸਰਪੰਚੀ ਦੀਆਂ ਆਈਆਂ, ਕਮੇਟੀ ਦੇ ਬਾਰਾਂ ਤੇਰਾਂ ਸਾਲਾਂ ਬਾਅਦ ਆਈ, ਐਮ ਪੀ ਦੀਆਂ ਆਈਆਂ, ਫਿਰ ਜਿਮਨੀ ਚੋਣਾਂ ਆਈਆਂ, ਕਦੀ ਲੁਧਿਆਣੇ ਵਾਲੀ ਆ ਗਈ, ਕਦੀ ਜਲੰਧਰ ਵਾਲੀ ਆ ਗਈ ਜੀ।
ਹੂੰ
ਇਹਦੇ ਕਰਕੇ ਵੀ ਸਾਡਾ ਜਿਹੜਾ ਵਾ ਵਿਕਾਸ ਜਿਹੜਾ ਰਫਤਾਰ ਨਹੀਂ ਪੂਰਾ ਫੜ ਸਕਿਆ। ਹੁਣ ਜਿਹੜਾ ਰਫਤਾਰ ਜਿਹੜਾ ਹੋਣਾ ਸੀ ਲੁਧਿਆਣੇ ਦੀ ਜਿਮਨੀ ਚੋਣ ਤੋਂ ਬਾਅਦ, ਅਤੇ ਉਹਨਾਂ ਦੀ ਜਿਹੜੀ ਮੌਤ ਹੋਣ ਕਰਕੇ ਸਾਰਾ ਵਿਕਾਸ ਰੁਕਿਆ ਵਾ।
ਹੂੰ
ਉਹ ਮੈਂ ਵੀ ਮਹਿਸੂਸ ਕਰਦਾ ਵੀ ਸ਼ਹਿਰ ਦੇ ਕੰਮ ਬਹੁਤ ਹੋਣ ਵਾਲੇ ਆ।
ਹੂੰ
ਵੇਖੋ, ਪਿਛਲੇ ਸਮੇਂ ਦੌਰਾਨ ਡਾਕਟਰ ਸਾਹਿਬ ਜਦੋਂ ਬਣੇ ਸੀ ਪਹਿਲੇ ਅਗਨੀਹੋਤਰੀ ਜੀ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਪਰ ਉਹ ਕਾਮਯਾਬ ਨਹੀਂ ਹੋਏ ਉਹਦੇ ਵਿੱਚ। ਹਾਲਾਂਕਿ ਸਰਕਾਰ ਉੱਤੇ ਕਾਂਗਰਸ ਦੀ ਸੀ, ਪਰ ਉਹਨਾਂ ਦੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੇ ਕੰਮ ਨਹੀਂ ਚੱਲਣ ਦਿੱਤਾ।
ਹੂੰ ਹੂੰ
ਨਾ ਕੰਮ ਚੱਲਣ ਦਿੱਤਾ ਅਤੇ ਅੱਜ ਨਤੀਜਾ ਫਿਰ ਉਹ ਆਪਣੀ ਹਾਰ ਦਾ ਮੂੰਹ ਉਹਨਾਂ ਨੇ ਵੇਖ ਹੀ ਲਿਆ। ਅਤੇ ਫਿਰ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਬਣੇ ਸੀ।
ਹੂੰ
ਮੈਨੂੰ ਪਤਾ ਤਰਨ ਤਾਰਨ ਦੇ ਮੁੱਦੇ ਬੜੇ ਆ, ਡੈਂਪ ਦਾ ਮੁੱਦਾ ਵਾ, ਫਲਾਈਂਗ ਓਵਰ ਦਾ ਮੁੱਦਾ ਵਾ, ਆਪਣਾ ਸੀਵਰੇਜ ਸਿਸਟਮ ਦਾ ਸਾਰੇ ਦਾ ਮੁੱਦਾ। ਮੁਰਾਦਪੁਰੇ ਸੀਵਰੇਜ ਸਿਸਟਮ ਵੇਖ ਲਓ ਤੁਸੀਂ ਵੀ ਕਿੰਨਾ ਖਰਾਬ ਆ ਮੁਰਾਦਪੁਰਾ ਦਾ ਸੀਵਰੇਜ ਸਿਸਟਮ। ਨਿੱਤ ਦਿਨ ਵੀਡੀਓ ਉੱਥੋਂ ਦੀਆਂ ਆਉਂਦੀਆਂ ਵਾ। ਮੰਡੀ ਜਿਹੜੀ ਆ ਉਹ ਵੱਡੀ ਹੋਣੀ ਚਾਹੀਦੀ ਆ। ਉੱਥੇ ਆਪਣਾ ਟ੍ਰੈਫਿਕ ਦੀ ਸਮੱਸਿਆ ਵਾ, ਕੋਈ ਸਟੈਂਡ ਨਹੀਂ ਹੈਗਾ।
ਚਲਾਨ ਰੋਜ਼ ਹੋ ਰਹੇ ਆ, ਲੋਕ ਕਲਪਦੇ ਆ, ਦੁਕਾਨਦਾਰ ਤੰਗ ਹੈ, ਉਹ ਕਹਿੰਦੇ ਚਲਾਨ ਤਾਂ ਕੀਤੇ ਜਾ ਰਹੇ ਆ ਕਿ ਸਰਕਾਰੀ ਖਜ਼ਾਨੇ ਭਰ ਦਿੱਤੇ ਜਾਣ।
ਵੇਖੋ ਜਿਹੜੇ
ਲੇਕਿਨ ਸਮੱਸਿਆ ਦੂਜੇ ਪਾਸੇ ਜਿਹੜੀ ਵੱਡੀ ਆ ਉਹ ਪਾਰਕਿੰਗ ਦੀ ਹੈਗੀ ਹੈ। ਕਹਿੰਦੇ ਪਾਰਕਿੰਗ ਜੇਕਰ ਆਪਾਂ ਨਹੀਂ ਕਿਸੇ ਨੂੰ ਦਿੰਦੇ, ਦੁਕਾਨਦਾਰਾਂ ਦੇ ਜਿਹੜੇ ਗਾਹਕ ਨੇ ਕਿੱਥੇ ਵਹੀਕਲ ਲਾਉਣਗੇ? ਸਮੱਸਿਆਵਾਂ ਬਹੁਤ ਨੇ। ਲੇਕਿਨ ਜੇਕਰ ਜ਼ਿੰਮੇਵਾਰੀ ਤੁਹਾਨੂੰ ਦੇ ਦਿੱਤੀ ਜਾਂਦੀ ਹੈ, ਜੇਕਰ ਪਰਿਵਾਰ ਨਹੀਂ ਜ਼ਿੰਮੇਵਾਰੀ ਲੈਂਦਾ, ਜਾਂ ਜੇਕਰ ਤੁਹਾਨੂੰ ਪਾਰਟੀ ਕਹਿੰਦੀ ਅਸੀਂ ਤੁਹਾਡੇ ਤੇ ਵੀ ਭਰੋਸਾ ਕਰਦੇ ਹਾਂ, ਤੁਸੀਂ ਲੜੋ, ਤੇ ਕੀ ਉਹ ਜਿਹੜੇ ਨੇਰ ਨੇ ਜਿਹੜੇ ਉਡੀਕ ਰਹੇ ਨੇ ਹਲਕਾ ਤਰਨ ਤਾਰਨ ਦੇ ਲੋਕ ਕਿ ਉਹ ਵਿਕਾਸ ਦੇ ਨੇਰ ਜਿਹੜੇ ਪੈਣ, ਤੇ ਉਹ ਫਿਰ ਉਹ ਕਿੰਨੀ ਕੁ ਤਿਆਰੀ ਆਪਣੀ?
ਵੇਖੋ ਜੀ, ਮੇਰੀ ਤਿਆਰੀ ਤੇ ਵੇਖੋ ਸੱਚੇ ਪਾਤਸ਼ਾਹ ਦੇ ਡੋਰੀ ਸੁੱਟੀ ਆਪਾਂ। ਪਹਿਲੀ ਗੱਲ ਤੇ ਡਿਵੈਲਪਮੈਂਟ ਵਾ ਸਾਡੇ ਵਾਸਤੇ ਕੋਈ ਵੱਡੀ ਚੀਜ਼ ਨਹੀਂ ਹੈ। ਸਾਨੂੰ ਇਹ ਸਾਰੇ ਕੰਮਾਂ ਦਾ ਪਤਾ ਵਾ, ਅਸੀਂ ਕਿਹੜਾ ਕੋਈ ਨਵਾਂ ਇਹ ਕਰਨੇ ਆ ਡਿਵੈਲਪਮੈਂਟਾਂ ਦੇ ਕੰਮ।
ਹੂੰ
ਸ਼ੁਰੂ ਤੋਂ ਹੀ ਸਾਡਾ ਪੰਚਾਇਤ ਮਹਿਕਮੇ ਨਾਲ ਵਾਹ ਆ। ਅਤੇ ਵੇਖੋ, ਜਿੰਨਾ ਚਿਰ ਤੱਕ ਡਿਵੈਲਪਮੈਂਟ ਨਹੀਂ ਹੁੰਦੀ ਕਿਸੇ ਚੀਜ਼ ਦੀ, ਓਨਾ ਚਿਰ ਕੋਈ ਵੀ ਰਾਜ ਸੰਭਵ ਨਹੀਂ ਹੁੰਦਾ।
ਹੂੰ ਹੂੰ
ਅਤੇ ਜਿਹੜਾ ਤਰਨ ਤਾਰਨ ਤੁਸੀਂ ਕਹਿ ਦਿੰਦੇ ਸ਼ਹਿਰ ਅਤੇ ਪਿੰਡ, ਮੈਂ ਹੁਣ ਸ਼ਹਿਰ ਪਿੰਡ ਨਹੀਂ ਕਹਿੰਦਾ, ਤਰਨ ਤਾਰਨ ਵੀ ਸ਼ਹਿਰ ਹੈ, ਸਾਡਾ ਝਬਾਲ ਵੀ ਸ਼ਹਿਰ ਹੀ ਆ।
ਹੂੰ
ਇਹ ਦੋਨੇ ਕੰਪੇਨ ਕਰਕੇ ਗੱਲ ਕਰੀਏ ਨਾ, ਵਿਕਾਸ ਜਿਹੜਾ ਹਨੇਰੀ ਆ ਜੂਗੀ ਵਿਕਾਸ ਦੀ। ਮੈਂ ਇੰਨੀ ਗੱਲ ਕਹਿੰਦਾ ਵੀ ਡੇਢ ਸਾਲ ਰਹਿ ਗਿਆ ਪਿੱਛੇ, ਅਤੇ ਛੇ ਮਹੀਨਿਆਂ ਦੇ ਵਿੱਚ ਮੇਰਾ ਰਿਪੋਰਟ ਕਾਰਡ ਵੇਖ ਲਿਓ ਤੁਸੀਂ।
ਹੂੰ
ਅਗਲਾ ਇੱਕ ਸਾਲ ਮੈਂ ਲੋਕਾਂ ਨੂੰ, ਭੈਣ ਭਰਾਵਾਂ ਨੂੰ ਮਿਲਣਾ ਹੀ ਆ ਬਸ।
ਹੂੰ
ਅਤੇ ਜਿਹੜੇ ਛੇ ਮਹੀਨੇ ਮੈਨੂੰ ਮਹਾਰਾਜ ਦੀ ਕਿਰਪਾ ਨਾਲ ਜੇ ਕਿਤੇ ਸਰ ਆਪਣੀ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਮੈਨੂੰ ਜੇ ਟਿਕਟ ਦਿੱਤੀ ਨਾ, ਛੇ ਮਹੀਨਿਆਂ ਦੇ ਵਿੱਚ ਵਿਕਾਸ ਦੀਆਂ ਹਨੇਰੀਆਂ ਲਿਆ ਦਾਂਗੇ। ਸਿਰਫ ਅਤੇ ਸਿਰਫ ਵੇਖੋ, ਕੰਮ ਕਰਦਾ ਸ਼ੌਕ ਹੋਣਾ ਚਾਹੀਦਾ ਬੰਦੇ ਨੂੰ।
ਹੂੰ
ਤੁਸੀਂ ਮੇਰੇ ਕੋਲ ਇੱਥੇ ਆਏ ਜੇ, ਮੈਂ ਚੌਵੀ ਘੰਟੇ ਆਪਣੇ ਦਫ਼ਤਰ ਬੈਠਦਾ, ਮੇਰੇ ਕੋਲ ਸਾਰੇ ਇਲਾਕੇ ਦੇ ਪਿੰਡਾਂ ਦੇ ਰੋਜ਼ ਕੋਈ ਨਾ ਕੋਈ ਭੈਣ ਭਰਾ ਆਉਂਦਾ, ਕੋਈ ਹਜ਼ਾਰ ਪੰਜ ਸੌ ਬੰਦਾ ਮਿਲ ਕੇ ਜਾਂਦਾ।
ਤੇ ਉਹਨਾਂ ਦੇ ਜੇ ਮੈਂ ਇੱਕ ਮਾਮੂਲੀ ਜਿਹਾ ਇੱਕ, ਦੇਖੋ, ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੀ ਹਾਂ ਤੇ ਮੈਂ ਆਮ ਕੰਮ ਕਰਾ ਸਕਦਾ, ਤੇ ਜਿਹੜੇ ਮਤਲਬ ਐਮ ਐਲ ਏ ਬਣਦੇ ਉਹ ਕਿਉਂ ਨਹੀਂ ਕਰਾਉਂਦੇ?
ਲੋਕ ਤੇ ਵੀ ਪੁੱਛਦੇ ਆ ਇਹਨਾਂ ਕੋਲ ਗਿੱਦੜ ਸਿੰਘੀ ਕਿਹੜੀ ਹੈ? ਹੈਗੇ ਤਾਂ ਪੰਚਾਇਤ ਮੈਂਬਰ ਨੇ, ਲੇਕਿਨ ਇਹ ਜਿਹੜਾ ਇੰਨੀ ਵੋਟ ਘਰੋਂ ਲੈ ਕੇ ਤੁਰਦੀ, ਕੋਈ ਕਹਿੰਦਾ ਇਹਨਾਂ ਕੋਲ ਤੀਹ ਹਜ਼ਾਰ ਵੋਟ ਹੈ, ਕਹਿੰਦਾ ਪੰਜਾਹ ਹਜ਼ਾਰ ਵੋਟ ਹੈ ਇਹਨਾਂ ਦੇ ਥੱਲੇ, ਉਹ ਕੀ ਮ- ਕੁੰਡੀ ਕਿਹੜੀ ਹੈ ਜਿਹੜੀ ਉਹ ਇੰਨੇ ਲੋਕ ਜੁੜੇ ਹੈ? ਤੇ ਜਦੋਂ ਤੁਸੀਂ ਨਿਕਲਦੇ ਹੋ ਕਾਫਲਾ ਵੇਖਣ ਵਾਲਾ ਹੁੰਦਾ ਹੈ, ਤੇ ਜਿਹਦਾ ਸਮਰਥਨ ਕਰਤਾ ਤੇ ਫਿਰ ਉਹ ਲੋਕ ਕਹਿੰਦੇ ਅੱਖਾਂ ਮੀਚ ਲਓ, ਉਹਦੇ ਨਾਲ ਤੁਰ ਪਿਆ ਤੇ ਬਸ ਸਰਕਾਰ ਬਣੀ ਹੈ, ਬਾਕੀ ਤੇ ਉਦਾਂ ਹੀ ਹੌਸਲਾ ਛੱਡ ਦਿੰਦੇ।
ਵੇਖੋ ਜੀ, ਜਦੋਂ ਕਿਸੇ ਗਰੀਬ ਭਰਾ ਦੀ ਮੂੰਹ ਤੇ ਮੁਸਕਾਨ ਵੇਖੋਗੇ ਨਾ, ਉਹ ਸੋਨੂੰ ਚੀਮੇ ਨੂੰ ਯਾਦ ਕਰਦੇ ਅੱਜ ਵੀ। ਵੇਖੋ, ਜਦੋਂ ਮੇਰਾ ਭਰਾ ਇਸ ਦੁਨੀਆ ਤੋਂ ਚਲੇ ਗਿਆ ਤੇ ਪੰਜ ਦਿਨ ਸਾਡਾ ਬਾਜ਼ਾਰ ਨਹੀਂ ਖੁੱਲੇ, ਰੋਟੀ ਨਹੀਂ ਬਣਾਈ ਦਸ ਦਿਨ, ਲੋਕਾਂ ਨੇ ਚੁੱਲ੍ਹੇ ਨਹੀਂ ਬਾਲੇ। ਉਹਦਾ ਪਿਆਰ ਸੀ ਨਾ, ਸਾਡੇ ਇਸ ਘਰ 'ਚ ਕੋਈ ਖਾਲੀ ਨਹੀਂ ਮੁੜਿਆ। ਤੇ ਮੇਰੀ ਵੀ ਕੋਸ਼ਿਸ਼ ਇਹ ਆ ਵੀ ਮੇਰੇ ਘਰ ਦੇ ਵਿੱਚ ਕੋਈ ਖਾਲੀ ਨਾ ਮੁੜੇ। ਪਹਿਲੀ ਗੱਲ ਤੇ ਵੇਖੋ, ਤੁਸੀਂ ਕਹਿੰਦੇ ਪੱਚੀ ਤੀਹ ਹਜ਼ਾਰ, ਪੰਜਾਹ ਹਜ਼ਾਰ ਵੋਟ, ਉਹ ਇੱਕ ਸਾਈਡ ਤੇ ਰਹਿਣ ਦਿਓ ਜੀ। ਜਿਹੜਾ ਤੁਸੀਂ ਕਿਸੇ ਗਰੀਬ ਭਰਾ ਨਾਲ ਮਦਦ ਕਰਕੇ ਉਹਦਾ ਸਾਨ ਆਣਾ, ਮਤਲਬ ਉਹਨੂੰ ਸਾਨ ਜਤਾਓਗੇ, ਤੇ ਉਹ ਫਿਰ ਤੁਹਾਡੀ ਮਦਦ ਕਾਹਦੀ ਹੈਗੀ? ਅਸੀਂ ਕਿਸੇ ਨਾਲ ਕੋਈ, ਵੇਖੋ, ਇੱਕ ਹੱਥ ਨੂੰ ਦੋ ਦੂਜੇ ਹੱਥ ਨੂੰ ਪਤਾ ਨਾ ਲੱਗੇ। ਬੜੀਆਂ ਸਾਡੀਆਂ ਭੈਣਾਂ ਦੇ ਵਿਆਹ ਜਿਹੜੇ ਹੋਏ ਆ ਜਾਂ ਕਈ ਕੁਛ, ਅਸੀਂ ਕਦੀ ਫੋਟੋ ਨਹੀਂ ਲਵਾਈ, ਨਾ ਮੇਰੇ ਭਰਾ ਨੇ ਲਵਾਈ ਤੇ ਨਾ ਮੈਂ ਹੀ ਲਵਾਈ। ਤੇ ਲੋਕ ਦੇ ਕੇ ਦੋ ਹਜ਼ਾਰ ਜਾਂ ਦਸ ਹਜ਼ਾਰ ਰੁਪਈਆ ਤੇ ਉਹਦੀਆਂ ਫੋਟੋਆਂ ਐਡਵਰਟਾਈਜ਼ ਕਰਨੀ ਸ਼ੁਰੂ ਕਰ ਦਿੰਦੇ ਆ। ਵੇਖੋ, ਜੇ ਉਹਨੇ ਜੇ ਉਹ ਇੰਨੇ ਜੋਗਾ ਹੁੰਦਾ ਗਰੀਬ ਤਾਂ ਉਹ ਆਪੇ ਨਾ ਵਿਆਹ ਕਰਨਾ, ਠੀਕ ਹੈ ਨਾ? ਸਾਡੇ ਇੱਥੇ ਵੇਖੋ ਬੇਰੁਜ਼ਗਾਰੀ ਬੜੀ, ਇਹ ਕਈ ਗੱਲਾਂ ਵਿਚਾਰੇ ਬੱਚ ਅੱਜ ਦੀ ਤਰੀਕ 'ਚ ਗੁਜ਼ਾਰਾ ਕਰਨਾ ਬਹੁਤ ਔਖਾ, ਮਹਿੰਗਾਈ ਦਾ ਜ਼ਮਾਨਾ। ਪਰ ਭਰਾ ਮੇਰੇ ਨੇ ਕਦੀ ਇਹ ਨਹੀਂ ਸੋਚਿਆ ਵੀ ਮੈਂ ਯਾਰ ਫਲਾਣੀ ਲੜਕੀ ਦਾ, ਉਹ ਆਪਣੀ ਬੇਟੀ ਸਮਝ ਕੇ ਜਾਂ ਭੈਣ ਸਮਝ ਕੇ ਵਿਆਹ ਕਰਦਾ ਰਿਹਾ, ਤਾਂ ਕਦੀ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ ਰਹੀ। ਇਹ ਚੀਜ਼ਾਂ ਦੀ ਬਦੌਲਤ ਸਾਡੇ ਨਾਲ ਇਹ ਭੈਣ ਗਰੀਬ ਵਰਗ ਜਿੰਨਾ ਸਾਡੇ ਨਾਲ ਪਿਆਰ ਕਰਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਭਾਜੀ। ਹਮੇਸ਼ਾ ਹੀ ਸਾਨੂੰ ਵੇਖੋ ਪਿੰਡਾਂ ਦੇ ਵਿੱਚ ਜ਼ਿਆਦੇ ਜਿਹੜੇ ਆ ਮਾਤੜ ਲੋਕ ਪਿਆਰ ਕਰਦੇ ਆ, ਤੇ ਤਕੜੇ ਜਿਹੜੇ ਆ ਜਿੰਨੇ ਵੀ ਉਹ ਸਾਡੀ ਸਪੋਰਟ ਕਰਦੇ ਨਾਲ ਫੁੱਲ। ਕਿਉਂ ਕਰਦੇ? ਵੀ ਯਾਰ ਇਹ ਚੰਗਾ ਕੰਮ ਕਰਨ ਦਾ ਤਾਂ ਇਹ ਪੱਚੀ ਤੀਹ ਪੰਜਾਹ ਹਜ਼ਾਰ ਵੋਟ ਦਾ ਜਿਹੜਾ ਨੈਂਸਸ ਲੋਕ ਕੱਢਦੇ ਸਾਡਾ। ਤਾਂ ਮੈਂ ਹੁਣ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਵਾਂ, ਆਦਮ ਆਮ ਆਦਮੀ ਪਾਰਟੀ ਕਿਸੇ ਨੂੰ ਵੀ ਟਿਕਟ ਦੇਵੇ, ਮੈਂ ਕਿਸੇ ਦੀ ਵਿਰੋਧਤਾ ਨਹੀਂ ਕਰਨ ਦਾ ਇੱਥੇ, ਕਿਸੇ ਨੂੰ ਵੀ ਟਿਕਟ ਦੇਵੇ ਔਰ ਜੇ ਦੇਣ ਪਰ ਸਰਵੇ ਕਰਾ ਕੇ ਦੇਣ ਵੀ ਕਿਹੜਾ ਕਾਬਿਲ ਰੱਖਦਾ। ਪੱਚੀ ਤੀਹ ਸਾਲ ਤੋਂ ਅਸੀਂ ਭਾਈ ਸੇਵਾ ਕਰਨੇ ਲੋਕਾਂ ਦੀ, ਕੀ ਗੱਲ ਸਾਡੀ ਟਿਕਟ ਨਹੀਂ ਬਣਦੀ? ਇਸ ਕੰਮ ਦੇ ਮੈਂ ਆਪਣਾ ਭਰਾ ਵੀ ਗਵਾ ਲਿਆ ਭਾਜੀ, ਤੇ ਕੰਮ ਕਰਨ ਦਾ ਸਾਨੂੰ ਸ਼ੌਂਕ ਆ। ਤੇ ਜੇ ਕਿਸੇ ਨੇ ਸਾਡੇ ਜਿੰਨੀਆਂ ਪਾਰਟੀਸਪੇਟ ਕੀਤੀਆਂ ਵਾ ਅੱਜ ਤੱਕ, ਜੇ ਪਾਰਟੀਸਪੇਟ ਕੀਤੀਆਂ ਵਾ ਇਲੈਕਸ਼ਨਾਂ, ਐਕਟੀਵਿਟੀਆਂ ਕੀਤੀਆਂ, ਤੇ ਆ ਕੇ ਕਵੇ ਨਾ। ਜਦੋਂ ਕਰੋਨਾ ਦੇ ਵਿੱਚ ਭਾਜੀ ਲੋਕਡਾਊਨ ਸੀ, ਹੱਥ ਨੂੰ ਹੱਥ ਨਹੀਂ ਲੋਕ ਮਿਲਾਉਂਦੇ, ਤੇ ਮੇਰਾ ਬ੍ਰਦਰ ਉਦੋਂ ਬਾਹਰ ਸੀ, ਇੰਗਲੈਂਡ ਸੀ, ਤੇ ਪੈਂਹਠ ਲੱਖ ਰੁਪਈਆ ਭਾ ਨੇ ਮੈਨੂੰ ਕਹਿੰਦਾ ਵੀ ਮੋਨੂ, ਕਿਸੇ ਕੋਈ ਮੇਰਾ ਛੋਟਾ ਬੱਚਾ, ਭਰਾ, ਭੈਣ, ਕੋਈ ਗਰੀਬ ਭੁੱਖਾ ਨਹੀਂ ਸੌਣਾ ਚਾਹੀਦਾ, ਕਿਉਂਕਿ ਉਦੋਂ ਰੋਟੀ ਦੇ ਲਾਲੇ ਪੈ ਗਏ ਸੀ। ਪਰ ਮੇਰੇ ਬ੍ਰਦਰ ਨੇ ਝਬਾਲ ਜਾ ਕੇ ਪੁੱਛਦੇ ਕਿਸੇ ਦੇ ਘਰ ਤੋਂ, ਇਹ ਮਤਲਬ ਪੁਖਤਾ ਪੰਚਾਇਤ ਆ ਸਾਡੀ ਸਾਰਾ ਝਬਾਲ, ਜਿੱਥੇ ਅੱਡਾ ਵਾ ਜਾਂ ਚੀਮਾ ਕਲਾਂ ਵਾ, ਜਿੰਨੇ ਨੇ ਸਾਡੇ ਲਾਗੇ ਨਗਰ, ਵੀ ਸੋਨੂੰ ਨੇ ਚੀਮੇ ਨੇ ਕੀ ਮਦਦ ਕੀਤੀ ਤੁਹਾਡੀ? ਵੇਖੋ, ਇਹੋ ਮਦਦ ਹੁੰਦੀ ਆ, ਕਿਸੇ ਗਰੀਬ ਦੇ ਘਰ ਰੋਟੀ ਪਹੁੰਚ ਜਾਣੀ ਬੜੀ ਵੱਡੀ ਮਦਦ ਹੈ ਭਾਜੀ। ਤੇ ਦਵਾਈ ਤੋਂ ਨਹੀਂ ਕਿਸੇ ਨੂੰ ਵਾਂਝਾ ਰਹਿਣ ਦਿੱਤਾ ਅੱਜ ਤੱਕ। ਵੇਖੋ, ਕਈ ਸਾਡੇ ਸਾਡੇ ਪਿੰਡ ਦੇ ਵਿੱਚ ਨਾ ਇੱਕ ਗੱਲ ਬਣੀ ਹੈ, ਉਹ ਕਹਿੰਦੇ ਵੀ ਕੋਈ ਬਿਮਾਰ ਹੋ ਗਿਆ ਸੋਨੂੰ ਦੇ ਪੇਟੇ ਪੈ ਜੂ।
ਹੂੰ
ਸੋਨੂੰ ਚੀਮਾ ਨੇ ਆਪਣੀ ਜੇਬ ਨਹੀਂ ਕਦੀ ਵੇਖੀ, ਨਾ ਉਹਨੇ ਆਪਣੇ ਕਦੀ ਪਰਿਵਾਰ ਬਾਰੇ ਸੋਚਿਆ, ਉਹਨੇ ਹਮੇਸ਼ਾ ਹੀ ਗਰੀਬਾਂ ਲੋਕਾਂ ਦਾ ਸੋਚਿਆ।
ਹੂੰ
ਉਹਦੇ ਕਰਕੇ ਮੈਂ ਇਹ ਗੱਲ ਸਾਲੀ ਬੋਲ ਲਿਆ ਵੀ ਅੱਜ ਵੀ ਸਾਡੇ ਕੋਲ ਪੱਚੀ ਤੀਹ ਹਜ਼ਾਰ ਵੋਟ ਹੈਗੀ ਆ, ਅਸੀਂ ਜਿਹਦੀ ਮਦਦ ਕਰਾਂਗੇ ਠੋਕ ਕੇ ਕਰਾਂਗੇ।
ਹੂੰ
ਤੇ ਡਾਕਟਰ ਸਾਹਿਬ ਨੂੰ ਵਾਈਫ ਨੂੰ ਬਣ ਜੇ ਤਾਂ ਕੋਈ ਗੱਲ ਨਹੀਂ ਹੈ, ਜੇ ਨਹੀਂ ਮਤਲਬ ਉਹ ਚਾਹੁੰਦੇ ਕੰਪੀਟੀਸ਼ਨ 'ਚ ਲੈਣਾ ਤਾਂ ਅਸੀਂ ਬੈਠੇ ਹਾਂ। ਅਸੀਂ ਸਾਰੇ ਭੈਣ ਭਰਾ ਜਿੰਨੇ ਵੀ ਭਾਈ ਦੇ ਧੜੇ ਦੇ ਆ ਜਾਂ ਮੇਰੇ ਭਰਾ ਨੇ ਸਾਰੇ ਜੋ ਸਰਪੰਚ ਮੈਂਬਰ ਪੰਜਾਬ ਸਾਬਕਾ ਹੋਣ ਆ, ਤੇ ਆਪਾਂ ਟਿਕਟ ਵਿਨ ਕਰਕੇ ਦੇਵਾਂਗੇ ਆਪਾਂ।
ਬਿਲਕੁਲ। ਮੇਰਾ ਆਖਰੀ ਸਵਾਲ ਹੈ, ਜਿਹੜੇ ਲੋਕ ਹੁਣ ਨਿਕਲੇ ਨੇ ਬਰਸਾਤੀ ਡੱਡੂ ਵਾਂਗੂ, ਜਦੋਂ ਵੀ ਇਲੈਕਸ਼ਨ ਆਉਂਦੀ ਹੈ ਕੁਝ ਲੋਕ ਨਿਕਲ ਆਉਂਦੇ ਨੇ, ਦਾਅਵੇਦਾਰੀਆਂ ਠੋਕਦੇ ਨੇ, ਲੇਕਿਨ ਤੁਹਾਡਾ ਇੱਕ ਵੱਖਰਾ ਪ੍ਰਭਾਵ ਵੇਖਿਆ ਜਾ ਰਿਹਾ। ਜਦੋਂ ਦੀਆਂ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ, ਲੋਕ ਚਰਚਾ 'ਚ ਨਾਮ ਲੈ ਰਹੇ ਹੈ ਕਿ ਹੁਣ ਪਹਿਲੇ ਨੰਬਰ ਤੇ ਨਾਮ ਆ ਰਿਹਾ। ਹਲਕਾ ਵਾਸੀਆਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ? ਜੇਕਰ ਪਾਰਟੀ ਇਹ ਜਿਹੜੀ ਜ਼ਿੰਮੇਵਾਰੀ ਦੇ ਦਿੰਦੀ ਹੈ, ਝੋਲੀ ਪਾ ਦਿੰਦੀ ਹੈ, ਤੇ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੇਖੋ ਜੀ, ਮੈਂ ਉਸ ਸੱਚੇ ਪਾਤਸ਼ਾਹ ਡਰ ਕੇ ਨਾ ਬਾਬੇ ਜੱਲਣ ਜੀ ਤੋਂ, ਗੁਰੂ ਮਹਾਰਾਜ ਦੀ ਸਾਡੇ 'ਤੇ ਬਹੁਤ ਸਾਡੇ ਪਰਿਵਾਰ 'ਤੇ ਕਿਰਪਾ ਵਾ। ਚਲੋ ਮੇਰਾ ਭਰਾ ਇਸ ਦੁਨੀਆ 'ਤੇ ਨਹੀਂ ਰਿਹਾ। ਮੈਂ ਇੱਕ ਬੇਨਤੀ ਕਰੂੰਗਾ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਮਾਧਿਅਮ ਸਾਡੇ ਜਿੰਨੇ ਵੀ ਸਰੋਤੇ ਸੁਣਦੇ ਆ ਸਾਡੇ ਇਲਾਕੇ ਦੇ, ਚਾਹੇ ਸਾਡੇ ਇਲਾਕੇ ਤੋਂ ਬਾਹਰ ਨੇ, ਜੇ ਮੇਰੇ ਭਰਾ ਨੇ ਜਾਂ ਮੈਂ ਕੋਈ ਸੇਵਾ ਦੇ ਵਿੱਚ ਹਿੱਸਾ ਪਾਇਆ ਵਾ ਤੁਹਾਡੇ 'ਚ, ਤੇ ਮੈਂ ਬੇਨਤੀ ਕਰਦਾ ਵੀ ਸਾਡੀ ਸਪੋਰਟ ਕਰੋ ਖੁੱਲ੍ਹ ਕੇ ਯਾਰ। ਮੈਂ ਤੁਹਾਡੇ ਤੋਂ ਸਿਰਫ ਇੱਕ ਵੋਟ ਹੀ ਮੰਗਣ ਦਿਆਂ ਨਾ, ਤੇ ਅਸੀਂ ਤੁਹਾਨੂੰ ਕਦੀ ਪਿੱਠ ਵੀ ਨਹੀਂ ਵਿਖਾਈ ਅੱਜ ਤੱਕ ਹਲਕੇ ਨੂੰ।
ਹੂੰ
ਇਹ ਭਾਵੇਂ ਐਮ ਐਲ ਏ ਬਣ ਕੇ ਸਾਰੇ ਵਿਖਾ ਜਾਂਦੇ ਹੋਣ, ਪਰ ਮੇਰਾ ਦਫ਼ਤਰ ਕਦੀ ਬੰਦ ਨਹੀਂ ਹੋਇਆ।
ਹੂੰ
ਐਮ ਐਲ ਏ ਸਾਹਿਬ ਨੇ ਦਫ਼ਤਰਾਂ ਦੇ ਬਾਹਰ ਅੱਗੇ ਕਈਆਂ ਲਾਇਆ ਹੁੰਦਾ, ਸ਼ਨੀਵਾਰ ਮਿਲੋਗੇ ਜਾਂ ਐਤਵਾਰ ਮਿਲਾਂਗੇ, ਪਰ ਮੇਰਾ ਦਫ਼ਤਰ ਅੱਜ ਤੱਕ ਨਾ ਬੰਦ ਹੋਊਗਾ ਨਾ ਹੋਣਾ ਵਾ। ਇਹ ਸੇਵਾਦਾਰ ਦਾ ਦਫ਼ਤਰ ਆ, ਤੁਹਾਡੇ ਪੁੱਤ ਦਾ, ਤੁਹਾਡੇ ਦਾ ਦਫ਼ਤਰ ਆ। ਜਦੋਂ ਮਰਜ਼ੀ ਤੁਸੀਂ ਆ ਕੇ ਕੰਮ ਕਰੋ, ਰਾਤ ਬਾਰਾਂ ਵਜੇ ਕਰੋ। ਮੇਰਾ ਇੱਕੋ ਹੀ ਨੰਬਰ ਹੈ ਅਠਾਨਵੇਂ ਇੱਕ ਸੌ ਇਕਵੰਜਾ ਸੱਤਰ ਚਾਰ ਬਵੰਜਾ। ਨਾ ਮੇਰਾ ਕੋਈ ਪੀ ਏ ਆ, ਨਾ ਮੇਰਾ ਕੋਈ ਛਾਂਗੂ ਮਾਂਗੂ ਆ।
ਹੂੰ
ਮੈਂ ਸਿੱਧਾ ਜਿਹਾ ਫੋਰਵਰਡ ਜਿਹਾ ਬੰਦਾ ਭਾਜੀ। ਮੈਂ ਦਿਲ ਦੇ ਦਿਮਾਗ ਤੋਂ ਸੋਚਣ ਵਾਲਾ ਬੰਦਾ ਵੀ ਮੈਂ ਹਰ ਇੱਕ ਦੀ ਹਮਦਰਦੀ ਕਰਨ ਵਾਲਾ। ਮੇਰਾ ਭਰਾ ਵੀ ਹਮਦਰਦ ਸੀ ਲੋਕਾਂ ਦਾ ਅਤੇ ਮੈਂ ਵੀ ਹਮਦਰਦ ਹਾਂ।
ਤਕੜੇ ਰਹੋ, ਵਧੀਆ ਕੈਂਡੀਡੇਟ ਮਿਲੂਗਾ ਜੋ ਸਾਡੀ ਆਮ ਆਦਮੀ ਪਾਰਟੀ ਦਾ ਕ੍ਰਾਈਟੀਰੀਆ ਪੂਰਾ ਕਲੀਅਰ ਕਰੂਗਾ, ਉਹਨੂੰ ਇਹ ਟਿਕਟ ਮਿਲਣੀ ਹੈ।
ਹੂੰ
ਟਿਕਟ ਮਿਲ ਕੇ ਆਪਾਂ ਵਿਨ ਕਰਾਂਗੇ ਤੇ ਆਮ ਆਦਮੀ ਪਾਰਟੀ ਦਾ ਚੰਗਾ ਬੰਦਾ ਲਿਆਵਾਂਗੇ ਜਿਹੜਾ ਡੇਢ ਸਾਲ ਜਿਹਨੇ ਨੁਮਾਇੰਦਗੀ ਕਰਨੀ ਵਧੀਆ ਤਰੀਕੇ ਨਾਲ, ਵਿਕਾਸ ਵੀ ਹੋਊਗਾ, ਤਰਨ ਤਾਰਨ ਸ਼ਹਿਰ ਦਾ ਹੋਊਗਾ, ਝਬਾਲ ਸ਼ਹਿਰ ਦਾ ਵੀ ਹੋਊਗਾ ਜੀ।
ਹੂੰ
ਕੋਈ ਬਾਰਡਰ ਬੈਲਟ ਨਹੀਂ, ਸਾ ਬਾਰਡਰ ਪਾਰ ਆ ਜੀ, ਪਰ ਸਾਡਾ ਜਿਹੜਾ ਸ਼ਹਿਰ ਢਾਲੇ ਤੱਕ ਪਿੰਡ ਪੈਂਦੇ ਆ।
ਹੂੰ
ਆਮ ਜਿਹਨਾਂ ਨੇ ਲੜਨੀਆਂ ਟਿਕਟਾਂ ਬੋਲ ਰਹੇ, ਉਹਨਾਂ ਨੂੰ ਤਾਂ ਪਿੰਡਾਂ ਦੇ ਨਾਵਾਂ ਦਾ ਨਹੀਂ ਪਤਾ ਭਾਜੀ, ਨਾ ਉਹਨਾਂ ਨੂੰ ਪਿੰਡਾਂ ਦੇ ਨਾਵਾਂ ਦਾ ਪਤਾ, ਨਾ ਉਹਨਾਂ ਨੂੰ ਇਹ ਨਹੀਂ ਪਤਾ ਉੱਥੋਂ ਦਾ ਚੌਂਕੀਦਾਰ ਕੌਣ ਆ, ਉੱਥੋਂ ਦਾ ਨੰਬਰਦਾਰ ਜੀ ਕੌਣ ਨੇ, ਉੱਥੋਂ ਦੇ ਮੈਂਬਰ ਪੰਚਾਇਤ, ਸਾਬਕਾ ਸਰਪੰਚ, ਮੌਜੂਦਾ ਸਰਪੰਚ।
ਹੂੰ ਹੂੰ
ਸਾਨੂੰ ਪੱਚੀ ਪੱਚੀ ਤੀਹ ਤੀਹ ਸਾਲ ਤੇ ਹੋ ਗਏ ਭਾਜੀ ਇਸ ਕੰਮਾਂ 'ਚ। ਅਤੇ ਮੈਂ ਤਾਂ ਇਸ ਕਰਕੇ ਬੇਨਤੀ ਕਰਦਾ ਵੀ ਸਾਡੇ ਬਾਰੇ ਵੀ ਗੌਰ ਕਰੇ ਆਮ ਆਦਮੀ ਪਾਰਟੀ। ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਮਿਲੂੰਗਾ, ਭਗਵੰਤ ਮਾਨ ਜੀ ਨੂੰ ਮਿਲੂੰਗਾ, ਅਗਲੇ ਮੈਂ ਹਫ਼ਤੇ ਮੈਂ ਚੰਡੀਗੜ੍ਹ ਹੀ ਲਾਉਣਾ ਸਾਰਾ, ਉੱਥੇ ਜਾ ਕੇ ਆਪਣੀ ਰੱਖਾਂਗਾ ਗੱਲ, ਔਰ ਜਦੋਂ ਉਹ ਮਤਲਬ ਕਹਿਣਗੇ ਵੀ ਆਓ ਅਪਲਾਈ ਕਰੋ, ਆਪਾਂ ਕਰਾਂਗੇ ਵੀ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, thank you.
ਸੋ ਇਹ ਸਨ ਮੋਨੂ ਚੀਮਾ ਜੀ। ਸੋ ਇਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਪਾਰਟੀ ਉਹਨਾਂ ਦੇ ਪਰਿਵਾਰ ਨੂੰ ਜ਼ਿੰਮੇਵਾਰੀ ਦਿੰਦੀ ਹੈ, ਜਿਹੜੇ ਡਾਕਟਰ ਜਗਮੀਤ ਸਿੰਘ ਸੋਹਲ ਨਹੀਂ ਰਹੇ, ਉਹਨਾਂ ਦੀ ਪਤਨੀ ਨੂੰ ਜ਼ਿੰਮੇਵਾਰੀ ਦਿੰਦੀ ਹੈ, ਤੇ ਪੂਰਾ ਇੱਕ ਠੋਕ ਕੇ ਸਾਥ ਦੇਵਾਂਗੇ। ਤੇ ਜ਼ਰੂਰ ਕਿਤੇ ਨਾ ਕਿਤੇ ਇਹ ਵੀ ਚਾਹਵਾਨ ਹੈਗੇ ਨੇ, ਇਹ ਵੀ ਦਾਅਵੇਦਾਰੀ ਰੱਖਦੇ ਨੇ, ਤੇ ਜੇਕਰ ਇਹ ਜ਼ਿੰਮੇਵਾਰੀ ਪਾਰਟੀ ਦੇ ਦਿੰਦੀ ਹੈ ਤੇ ਜ਼ਰੂਰ ਇਹ ਟਿਕਟ ਜਿਹੜੀ ਹੈ ਜਿੱਤ ਕੇ ਵੱਡੀ ਲੀਡ ਦੇ ਨਾਲ ਪਾਰਟੀ ਦੀ ਝੋਲੀ ਪਾਉਣਗੇ ਤੇ ਵਿਕਾਸ ਦੀ ਜਿਹੜੀ ਹਨੇਰੀ ਹੈ ਉਹ ਹਲਕਾ ਤਰਨਤਾਰਨ ਦੇ ਵਿੱਚ ਲਿਆਂਦੀ ਜਾਏਗੀ, ਝਬਾਲ ਦੇ ਵਿੱਚ ਲਿਆਂਦੀ ਜਾਏਗੀ। ਸੋ ਦੇਖਣਾ ਹੋਵੇਗਾ ਕੀ ਹੁਣ ਪਾਰਟੀ ਇਹਨਾਂ ਦਾ ਵਿਸ਼ਵਾਸ ਜਤਾਉਂਦੀ ਹੈ ਤੇ ਕੀ ਕੁਝ ਗੱਲਾਂ ਅੱਗੇ ਚੱਲਦੀਆਂ ਨੇ। ਜਿਮਨੀ ਚੋਣ ਜਦੋਂ ਐਲਾਨ ਹੁੰਦੀ ਹੈ, ਉਹ ਵੀ ਤੁਹਾਡੇ ਤੱਕ ਰੂਬਰੂ ਕਰਦੇ ਰਵਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਦਾਨਿਸ਼ ਗੁਪਤਾ, ਤਰਨ ਤਾਰਨ।